ਪਰਿਵਾਰ ਦਾ ਪੰਛੀਆਂ ਨਾਲ ਦਿਖਾਈ ਦਿੱਤਾ ਅਥਾਹ ਪਿਆਰ, ਮਰਨ ਤੋਂ ਬਾਅਦ ਇਨਸਾਨਾਂ ਦੇ ਰੀਤੀ ਰਿਵਾਜ ਵਾਂਗ ਕੀਤੀਆਂ ਅੰਤਮ ਰਸਮਾਂ। ਗੁਰਦੁਆਰਾ ਸਾਹਿਬ ਵਿੱਚ ਪਾਏ ਗਏ ਭੋਗ ਅਤੇ ਦਸਵੇਂ ਵਾਲੇ ਦਿਨ 300 ਬੰਦੇ ਦੀ ਰੋਟੀ ਦਾ ਕੀਤਾ ਪ੍ਰਬੰਧ। ਅੱਜ ਦੇ ਯੁੱਗ ਵਿੱਚ ਜਿੱਥੇ ਬੰਦਾ ਬੰਦੇ ਦਾ ਵੈਰੀ ਬਣਿਆ ਹੋਇਆ ਹੈ, ਉੱਥੇ ਹੀ ਗੁਰਦਾਸਪੁਰ ਦਾ ਅਜਿਹਾ ਪਰਿਵਾਰ ਹੈ ਜਿਸ ਦਾ ਕਿ 7 ਸਾਲ ਪਹਿਲਾਂ ਲਿਆਂਦੇ ਤੋਤੇ ਦੇ ਇੱਕ ਜੋੜੇ ਨਾਲ ਅਜਿਹਾ ਅਥਾਹ ਪਿਆਰ ਪਿਆ ਕਿ ਦੋਨਾਂ ਨੂੰ ਆਪਣੇ ਪਰਿਵਾਰ ਦਾ ਇੱਕ ਹਿੱਸਾ ਸਮਝਣ ਲੱਗ ਪਏ। ਬੱਚਿਆਂ ਵਾਂਗੂ ਉਹਨਾਂ ਦੇ ਨਾਲ ਪਿਆਰ ਕਰਦੇ ਸੀ ਅਤੇ ਅੱਜ ਇਸ ਜਹਾਨ ਤੇ ਦੋਨਾਂ ਤੇ ਜਾਣ ਤੋਂ ਬਾਅਦ ਜਿਸ ਤਰ੍ਹਾਂ ਨਾਲ ਬੰਦੇ ਦੀ ਮੌਤ ਤੋਂ ਬਾਅਦ ਉਸ ਦੇ ਰੀਤੀ ਰਿਵਾਜ ਕੀਤੇ ਜਾਂਦੇ ਹਨ, ਤੋਤਾ ਅਤੇ ਤੋਤੀ ਦਾ ਵੀ ਉਸੇ ਤਰ੍ਹਾਂ ਨਾਲ ਹੀ ਰੀਤੀ ਰਿਵਾਜ ਕੀਤਾ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵਿੱਚ ਉਹਨਾਂ ਦੀ 300 ਬੰਦੇ ਦੀ ਰੋਟੀ ਦਾ ਵੀ ਪ੍ਰਬੰਧ ਕੀਤਾ ਗਿਆ ਤੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਭੋਗ ਤੇ ਸੱਦਿਆ ਗਿਆ।
ਤੇ ਇਹ ਛੋਟੇ ਬੱਚੇ ਹੀ ਲੈਂਦੇ ਸੀ, ਇਹਨਾਂ ਦੀ ਅੱਖਾਂ ਨਹੀਂ ਉੱਜੜੀਆਂ ਤੇ ਇਹਨਾਂ ਦੇ ਦੁੱਧ ਜਿਹੜਾ ਨਿੱਪਲ ਨਾਲ ਪਿਆ ਕੇ, ਚਮਚੇ ਨਾਲ ਪਿਆ ਕੇ ਇਹਨਾਂ ਨੂੰ ਫੁੱਲ ਪਚ ਕੀਤਾ ਇਹਨਾਂ ਦਾ। ਉਹਦੇ ਬਾਅਦ ਭਈ ਇਹ ਸਾਡੇ ਘਰ 'ਚ ਗਰੀਬੀ ਬੜੀ ਸੀ, ਇਹ ਸਾਡੇ ਘਰ ਦੇ ਜਾਣੀ ਕਿ ਇੱਕ ਰੱਬ ਦਾ ਰੂਪ ਆ ਗਿਆ ਸੀ ਵੀ ਜਿਹੜਾ ਸਾਡੇ ਘਰ ਦੇ ਵਿੱਚ ਰੇਲ ਫੇਰ ਕਰਕੇ ਜਿਹੜੀ ਸਾਡੇ ਘਰ ਚੀਜ਼ ਨਹੀਂ ਸੀ, ਉਹ ਵੀ ਸਾਨੂੰ ਦੇ ਗਿਆ। ਤੇ ਉਹਦੇ ਕਾਰਨ ਮਤਲਬ ਪਹਿਲੇ ਮਿੱਠੂ ਦਾ ਡੈਥ ਹੋ ਗਈ, ਉਹਦਾ ਬਾਅਦ ਜੋ ਆਪਣਾ ਰਿਸ਼ਤੇਦਾਰ ਭੈਣ ਭਰਾ ਸੀ ਸਾਰੇ ਸੱਦੇ, ਜਿੱਦਾਂ ਆਮ ਇਨਸਾਨ ਦਾ ਕਰੀਦਾ ਯਾਰ ਉੱਦਾਂ ਕੀਤਾ। ਤੇ ਉਹਦੇ ਬਾਅਦ ਇੱਕ ਮਹੀਨੇ ਬਾਅਦ ਠੀਕ ਉਹ ਵੀ ਪੂਰੀ ਹੋ ਗਈ ਆ। ਤੇ ਜਿੱਦਾਂ ਆਮ ਅਸੀਂ ਮਿੱਠੂ ਦਾ ਕੀਤਾ ਆ, ਉਸ ਤਰ੍ਹਾਂ ਹੀ ਅਸੀਂ ਇਹਦਾ ਜੋ ਬੰਦੇ ਦਾ ਹਿਸਾਬ ਕਿਤਾਬ ਹੁੰਦਾ ਨਾ, ਉਹ ਅਸੀਂ ਕੀਤਾ।
ਗੁਰਦੁਆਰਾ ਸਾਹਿਬ ਪਾਠ ਚੱਲਦਾ ਪਿਆ?
ਹਾਂਜੀ। ਤੇ ਅਸੀਂ ਤੇ ਇਹਨੂੰ ਜਿੱਦਾਂ ਵੀ ਸਾਡੇ ਕੋਲ ਹੁੰਦਾ ਆ, ਅਸੀਂ ਇਹਦਾ ਸਾਲ ਬਾਅਦ ਅਸੀਂ ਇਹਦਾ ਪ੍ਰੋਗਰਾਮ ਕਰਨਾ ਹੀ ਕਰਨਾ।
ਕੀ ਕਮੀ ਕੀ ਹੋਈ ਜਦੋਂ ਹੁਣ ਚਲੇ ਗਏ ਨੇ, ਤੁਹਾਨੂੰ ਕੀ ਤੁਹਾਡੀ ਜ਼ਿੰਦਗੀ?
ਦੇਖੋ ਜੀ, ਕਮੀ ਇਹ ਹੋਈ ਆ ਵੀ ਇੱਕ ਤੇ ਸਾਨੂੰ ਇਹ ਮਹਿਸੂਸ ਹੁੰਦਾ ਵੀ ਉਹ ਕਿਤੇ ਕੋਈ ਰੱਬ ਦਾ ਰੂਪ ਸਾਡੇ ਘਰ ਆ ਗਿਆ, ਠੀਕ ਆ। ਤੇ ਇੱਕ ਦੂਜਾ ਇਹ ਮਹਿਸੂਸ ਹੁੰਦਾ ਵੀ ਉਹ ਸਾਡੇ ਘਰ ਦੇ ਮੈਂਬਰ ਬਣ ਗਏ, ਜਿਹੜੀ ਗੱਲ ਅਸੀਂ ਕਹਿੰਦੇ ਸੀ ਉਹ ਸਮਝਦੇ ਸੀ ਉਹ। ਤੇ ਸਾਨੂੰ ਇਹੋ ਮਹਿਸੂਸ ਹੁੰਦਾ ਵੀ ਸਾਡੇ ਕੋਲੋਂ ਕੋਈ ਜੀ ਚਲ ਗਿਆ।
ਕਿੱਦਾਂ ਰੀਤੀ ਰਿਵਾਜ ਕਿੱਦਾਂ ਫਿਰ ਇਹਨਾਂ ਦਾ?
ਹਾਂਜੀ।
ਰੀਤੀ ਰਿਵਾਜ ਕਿੱਦਾਂ ਕਰਦੇ ਫਿਰ ਇਹਨਾਂ ਦਾ?
ਜਿੱਦਾਂ ਆਮ ਬੰਦੇ ਦਾ ਕਰੀਦਾ ਜੀ, ਜਿੱਦਾਂ ਇਨਸਾਨ ਦਾ ਪਾਠ ਰੱਖੀਦਾ ਆ, ਦਸਵਾਂ ਦਾ ਦਸਵਾਂ ਕਰੀਦਾ ਆ, ਆਮ ਰੋਟੀ ਲੋਕਾਂ ਨੂੰ ਖਵਾਈਦਾ ਆ, ਉਸੇ ਤਰ੍ਹਾਂ ਹੀ ਇਹਦਾ ਅਸੀਂ ਪ੍ਰੋਗਰਾਮ ਕੀਤਾ ਆ। ਤੇ ਉੱਦਾਂ ਹੀ ਭੈਣ ਭਰਾ ਸੱਦੇ ਨੇ, ਜਿੰਨੇ ਰਿਸ਼ਤੇਦਾਰ ਸੱਦੇ ਨੇ ਸਾਰੇ, ਤੇ ਉਹ ਆਪਣੇ ਲੰਗਰ ਚੱਲ।
ਕਿੰਨੇ ਬੰਦੇ ਦਾ ਪ੍ਰੋਗਰਾਮ ਕੀਤਾ ਤੁਸੀਂ ਫਿਰ?
ਦੋ 250-300 ਬੰਦੇ ਆ।
ਉਹ ਨਾ ਉਹਨੂੰ ਵੇਚਦਾ ਉਹਨਾਂ ਨੂੰ ਲਿਆ ਲਿਆ ਕੇ, ਛੋਟੇ ਛੋਟੇ ਬੱਚੇ ਸੀ ਤੇ ਜਦੋਂ ਲਿਆਂਦੇ ਸੀ ਨਾ, ਤੇ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਕਿ ਮੈਂ ਨਾ ਲੈਣੇ ਆ, ਮਿੱਠੂ ਲੈਣੇ ਆ, ਤੋਤੇ ਲੈਣੇ ਆ। ਤੇ ਇਹ ਕਹਿੰਦੇ ਕਿ ਅਸੀਂ ਨਹੀਂ ਕਦੀ ਰੱਖੇ, ਅਸੀਂ ਆਪਣੇ ਘਰ 'ਚ ਨਹੀਂ ਰੱਖਣੇ, ਅਸੀਂ ਨਹੀਂ ਰੱਖਣੇ। ਤੇ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਮਤਲਬ ਚੱਕਰ ਮਾਰਦਾ ਰਿਹਾ ਸਾਡੇ ਘਰ, ਦੀਦੀ ਲੈ ਲਓ, ਦੀਦੀ ਲੈ ਲਓ। ਫਿਰ ਉਸ ਤੋਂ ਬਾਅਦ ਨਾ ਰੱਖ ਲਏ ਅਸੀਂ ਤੇ ਸਾਡੇ ਕੋਲ ਉਹਨੂੰ ਮਤਲਬ ਕਿ ਪੈਸੇ ਦੇਣ ਵਾਸਤੇ ਵੀ ਹੈ ਨਹੀਂ ਸੀ। ਫਿਰ 2 ਕੁ ਦਿਨ ਬਾਅਦ ਉਹਨਾਂ ਦੇ ਪੈਸੇ ਅਸੀਂ ਦਿੱਤੇ। ਫਿਰ ਇਹਨਾਂ ਦਾ ਹੋਸ ਲਿਆਉਣ ਨੂੰ ਸਾਡੇ ਕੋਲ ਪੈਸੇ ਨਹੀਂ ਸੀ। ਫਿਰ ਇਹ ਜਦੋਂ ਲਿਆਂਦੇ, ਨਾ ਪਤਾ ਲੱਗਦਾ ਸੀ ਚਿੜੀਆਂ ਦੇ ਬੱਚੇ ਆ, ਨਾ ਪਤਾ ਲੱਗਦਾ ਸੀ ਕਾਵਾਂ ਦੇ ਆ, ਬੋਟ ਹੀ ਬਿਲਕੁਲ। ਫਿਰ ਜਦੋਂ ਆਏ ਨੂੰ ਥੋੜ੍ਹੇ ਕੁ ਦਿਨ ਹੋ ਗਏ ਤੇ ਅਸੀਂ ਤਰਪਾਲਾਂ ਪਾਈਆਂ ਹੁੰਦੀਆਂ ਸੀ। ਫਿਰ ਜਦੋਂ ਥੋੜ੍ਹੇ ਦਿਨ ਹੋ ਗਏ, ਉਸ ਤੋਂ 15 ਕੁ ਦਿਨ ਬਾਅਦ ਜਿਹੜੇ ਸਾਡੇ ਨਾ ਦਿਨ ਬਦਲਣਾ ਸ਼ੁਰੂ ਹੋ ਗਏ, ਗ੍ਰਾਂਟ ਪੈ ਗਈ ਸਾਡੀ। ਫਿਰ ਸਾਡੇ ਡੈਡੀ ਦਾ ਮਤਲਬ ਫੋਨ ਆ ਗਿਆ ਉਹਨਾਂ ਦਾ ਕਿ ਪੈਸੇ ਤੁਹਾਡੇ ਪਾ ਤੇ ਆ। ਫਿਰ ਸਾਨੂੰ ਵੀ ਪੈਸੇ ਮਿਲ ਗਏ। ਫਿਰ ਅਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਘਰ ਦੀ ਤਿਆਰੀ ਕਰ ਲਈ ਵੀ ਬਹੁਤ ਹੀ ਜ਼ਿਆਦਾ ਲੱਕੀ ਸੀ। ਫਿਰ 15 ਦਿਨ ਦੇ ਵਿੱਚ ਘਰ ਸਾਡਾ ਬਣ ਗਿਆ। ਫਿਰ ਉਹਨਾਂ ਨੇ ਸਾਨੂੰ ਇੰਨਾ ਕੁ ਦਿੱਤਾ ਨਾ ਕਿ ਹੱਦ ਤੋਂ ਜ਼ਿਆਦਾ ਦਿੱਤਾ ਆ। ਬਹੁਤ ਹੀ ਲੱਕੀ ਉਹ ਤੇ ਸਾਨੂੰ ਜਿੱਦਾਂ ਨਾ ਕੋਈ ਰੂਹਾਂ ਸੀ ਪਰਮਾਤਮਾ ਦੀਆਂ। ਜਦੋਂ ਮੈਂ ਕਹਿਣਾ ਨਾ ਕਿ ਮਿੱਠੂ, ਅਸੀਂ ਤੁਹਾਨੂੰ ਕਿੱਥੋਂ ਲੈ ਕੇ ਆਏ ਹਾਂ, ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆਏ ਹਾਂ, ਤੇ ਕਹਿਣਾ ਕਿ ਇਸ ਤਰ੍ਹਾਂ ਕਰੋ। ਤੇ ਜਦੋਂ ਉਹਨਾਂ ਦੀ ਡੈਥ ਹੋਈ ਆ ਤਾਂ ਵੀ ਅਸੀਂ ਅੱਧਾ ਝੋਲੀ 'ਚ ਪਾਈ ਦੇ ਤੇ ਮੈਂ ਮੂਲ ਮੰਤਰ ਸੁਣਾਈ ਉਹਨੂੰ ਗੁਰੂ ਰਾਮਦਾਸ ਜੀ ਦੇ ਮੋਬਾਇਲ ਨਾਲ, ਮੋਬਾਇਲ ਤੇ ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਲਾਏ ਆ। ਮੈਂ ਕਿਹਾ ਮਿੱਠੀ ਆ ਸੁਣ, ਤੇ ਮਿੱਠੀ ਉਹਨਾਂ ਨੂੰ, ਮਿੱਠੀ ਵੀ ਤੇ ਮਿੱਠਾ ਵੀ ਦੋਨਾਂ ਨੂੰ ਸੁਣਾਏ। ਉਹਨਾਂ ਦਾ ਗੰਗਾ ਜਲ ਅਸੀਂ ਘਰ 'ਚ ਰੱਖਿਆ। ਮੈਂ ਬੜਾ ਮੰਨਨੀ ਗੁਰੂ ਰਾਮਦਾਸ ਜੀ ਨੂੰ। ਮੈਂ ਕਹਿਣਾ ਮਿੱਠੂ, ਤੁਹਾਨੂੰ ਮੈਂ ਉੱਥੋਂ ਲੈ ਕੇ ਆਈ ਸੀ, ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆਈ ਸੀ, ਆਪਣੇ ਕਾਕੇ ਉੱਥੋਂ ਲਿਆਂਦੇ ਸੀ। ਫਿਰ ਇਹਨਾਂ ਨੇ ਕੀ ਕੀਤਾ ਵੀ ਜਦੋਂ ਡੈਥ ਹੋਣੀ ਸੀ ਇਹਨਾਂ ਦੀ, ਉਦੋਂ ਵੀ ਇਹਨਾਂ ਦੇ ਮੂੰਹ 'ਚ ਮੈਂ ਜਲ ਪਾਇਆ। ਅਸੀਂ ਸਾਰੇ ਪਰਿਵਾਰ ਬਹਿ ਕੇ ਰਾਤ ਕੱਟੀ ਇਹਦੇ ਨਾਲ। ਜਦੋਂ ਸ਼ਾਮ, ਜਦੋਂ ਮੇਰੀ ਮਿੱਠੀ ਨੇ ਇੱਦਾਂ ਹੋਣਾ ਇਹਨਾਂ, ਮੈਂ ਮਿੱਠੀ ਤੂੰ ਅੱਜ ਨਾ ਮੈਨੂੰ ਛੱਡ ਕੇ ਚੱਲ ਜਾਣਾ, ਤੇ ਉਦੋਂ ਨਾ ਨਿਢਾਲ ਹੋ ਕੇ ਮੇਰੀ ਗੋਦੀ ਦੇ ਵਿੱਚ ਹੀ, ਗੋਦੀ 'ਚ ਫਿਰ ਆ ਕੇ ਨਾ ਹੌਲੀ ਹੌਲੀ ਇੱਥੇ ਬਹਿ ਗਈ। ਮੈਨੂੰ ਕਹਿੰਦੀ ਨਾ ਲੋ, ਮੇਰੇ ਸਾਰੇ ਆਪਣੀ ਜੀਭ ਦੇ ਨਾਲ ਅੱਥਰੂ ਚੱਟੇ, ਮੇਰੇ ਮੂੰਹ 'ਚ ਮੂੰਹ ਪਾਤਾ, ਕਹਿੰਦੀ ਨਾ ਲੋ। ਮੇਰਾ ਭਰਾ ਸੋਨੂੰ ਕਹਿੰਦਾ ਮਿੱਠੀ ਮੇਰੇ ਕੋ ਆ। ਉਹਨੇ ਕਹਿੰਦੀ ਨਾ ਦੀਦੀ ਲੋਂਦੀ ਆ, ਨਾ ਕਹਿ ਦਾਂ। ਜਿੱਦਾਂ ਮਤਲਬ ਬਿਸਤਰਿਆਂ 'ਚ ਰਹਿੰਦਾ ਸੀ, ਉਹਨੂੰ ਥੱਲੇ ਤੁਰਨਾ ਵੀ ਨਹੀਂ ਆਉਂਦਾ। ਇੰਨੇ ਕੀ ਪਿਆਰੇ ਅਸੀਂ ਲਾਡਲੇ ਰੱਖੇ ਦੇ ਸੀ। ਉਹ ਕੋਈ ਰੂਹਾਂ ਸਾਡੇ ਘਰ ਆਈਆਂ ਸੀ, ਮਾਲਕ ਨੇ ਭੇਜੇ। ਸਾਡੀ ਗਰੀਬੀ ਦੂਰ ਹੋਈ ਆ, ਉਹਨਾਂ ਦੇ ਨਾਲ ਹੀ ਸਾਡੀ ਗਰੀਬੀ ਦੂਰ ਹੋਈ ਆ।
ਹੁਣ ਕਿਸ ਤਰ੍ਹਾਂ ਦੇ ਨਾਲ ਉਹਦਾ ਰੀਤੀ ਰਿਵਾਜ ਕਰ ਰਹੇ ਹੋ?
ਹੁਣ ਅਸੀਂ ਉਹਨਾਂ ਦਾ ਰੀਤੀ ਰਿਵਾਜ ਇਸ ਤਰ੍ਹਾਂ ਕਰਨ ਡੇ ਹਾਂ ਕਿ ਪਹਿਲਾਂ ਮਿੱਠੂ ਮੇਰਾ ਇੱਦਾਂ ਹੋਇਆ ਸੀ, ਉਹਨੂੰ ਵੀ ਅਸੀਂ ਚੰਗੀ ਤਰ੍ਹਾਂ ਨਵਾਇਆ ਧਵਾਇਆ, ਗੁਰਦੁਆਰੇ ਸਾਹਿਬ ਦਾ ਪ੍ਰਸ਼ਾਦ ਖਾਂਦੇ ਸੀ। ਸਵੇਰੇ ਸ਼ਾਮੀ ਉਹਨਾਂ ਦੀ ਸ਼ੁਰੂਆਤ ਪ੍ਰਸ਼ਾਦ ਤੋਂ ਹੁੰਦੀ ਸੀ। ਫਿਰ ਜੋ ਗੁਰਦੁਆਰੇ ਸਾਹਿਬ ਪਾਠ ਹੁੰਦਾ ਸੀ ਨਾ, ਇੱਕ ਲੱਤ ਦੇ ਭਾਰ ਖੜੋ ਕੇ ਨਾ ਮੇਰਾ ਮਿੱਠੂ ਪਾਠ ਸੁਣਦਾ ਸੀ ਪੂਰਾ। ਜਦੋਂ ਬਾਬਾ ਜੀ ਦਾ ਭੋਗ ਪੈ ਜੇ ਨਾ, ਸਾਡੇ ਲਾਗੇ ਗੁਰਦੁਆਰਾ ਸਾਹਿਬ ਆ, ਜਦੋਂ ਭੋਗ ਪੈ ਜੇ ਨਾ, ਫਿਰ ਉਹਨੇ ਮਿੱਠੂ ਮੇਰੇ ਨੇ ਇੱਧਰ ਆਉਣਾ, ਫਿਰ ਉਹਨੇ ਰੋਟੀ ਖਾਣੀ ਆ। ਰੋਟੀ ਉਹਨਾਂ ਨੇ ਸਾਡੇ ਨਾਲ ਖਾਣੀ ਆ, ਅਲੱਗ ਨਹੀਂ ਖਾਂਦੇ। ਉਹਨਾਂ ਦਾ ਹੋਸ ਲਿਆਂਦਾ ਸੀ, ਉਹਦੇ ਹੋਸ 'ਚ ਨਹੀਂ ਵੜਦੇ ਹੁੰਦੇ।
ਮੈਂ ਹੁਣ ਸਾਰੇ ਰੀਤੀ ਰਿਵਾਜ ਕਰ ਰਹੇ ਜਿੱਦਾਂ ਡੈਥ ਤੋਂ ਬਾਅਦ ਕਰਦੇ ਆ।
ਸਾਰੇ, ਹਾਂ। ਹਾਂਜੀ, ਜਿੱਦਾਂ ਮਤਲਬ ਇਨਸਾਨ ਨੂੰ ਨਵਾਈ ਦਾ ਧਵਾਈ ਦਾ, ਉਹਨਾਂ ਦਾ ਕੱਪੜਾ ਸੁੱਚਾ ਲਿਆਂਦਾ, ਉਹਦੇ 'ਚ ਅਸੀਂ ਆਪਣੇ ਘਰ ਹੀ ਦਫਨਾਇਆ ਉਹਨੂੰ। ਫਿਰ ਅਸੀਂ ਉਸ ਤੋਂ ਬਾਅਦ ਜਿੱਦਾਂ 10 ਦਿਨ ਮਤਲਬ ਕਿਸੇ ਦੀ ਪਾਉਂਦੇ ਆ, ਕੋਈ ਇਨਸਾਨ ਇੱਦਾਂ ਹੋ ਜੇ ਚੀਜ਼। ਫਿਰ ਅਸੀਂ ਜਦੋਂ ਮਿੱਠੇ ਨੂੰ ਦਬਾਇਆ ਸੀ ਆਪਣੇ ਘਰ ਹੀ, ਉਹ 'ਤੇ ਅਸੀਂ ਦੁੱਧ 10 ਦਿਨ ਸਵੇਰੇ ਸ਼ਾਮੀ ਪਾਇਆ। ਫਿਰ ਜਿੱਦਾਂ ਕੋਈ ਜਾਨਵਰਾਂ ਨੂੰ ਉਹਨਾਂ ਦੇ ਨਾਂ ਦੀ ਚੀਜ਼।
ਮੈਂ ਦਸਵਾਂ ਕੀਤਾ ਉਹਨਾਂ ਦਾ?
ਹਾਂ, ਫਿਰ ਮਿੱਠੂ ਦਾ ਅਸੀਂ ਚੌਥਾ ਕੀਤਾ, ਅਰਦਾਸ ਗੁਰਦੁਆਰਾ ਸਾਹਿਬ ਕਰਵਾਈ, ਚੌਥਾ ਕੀਤਾ ਸੀ। ਫਿਰ ਉਸ ਤੋਂ ਬਾਅਦ ਮਿੱਠੂ ਦਾ ਵੀ ਅਸੀਂ 10 ਦਿਨ ਦਾ ਭੋਗ ਪਾਇਆ ਸੀ, ਅਸੀਂ ਦਸਵਾਂ ਕੀਤਾ ਤੇ ਅੱਜ ਮੇਰੀ ਮਿੱਠੀ ਦਾ ਦਸਵਾਂ। ਤੇ ਮਿੱਠੀ ਵੀ ਅਸੀਂ ਐ ਨਹੀਂ ਸੋਚਿਆ ਕਿ ਜਾਨਵਰਾਂ ਤੇ ਪਿੰਜਰੇ 'ਚ ਰੱਖ ਦਿਓ, ਇਹਨਾਂ ਦੀ ਜਾਨ ਨਿਕਲ ਜੇਗੀ ਨਾ। ਆਪਣੀ ਜਾਨ ਤੋਂ ਵੱਧ ਅਸੀਂ ਸਾਰੇ ਜਣਿਆਂ ਨੇ ਲਾਗੇ ਬਹਿ ਕੇ ਪਾਠ ਕੀਤਾ, ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਸੁਣਾਈ ਮੋਬਾਈਲ ਤੇ, ਉਹਨੂੰ ਮੱਥਾ ਟੇਕਿਆ ਮੇਰੀ ਮਿੱਠੀ ਨੇ ਜਦੋਂ ਗਈ ਆ।
ਪੂਰੇ ਮਹੱਲੇ ਦੀ ਰੋਟੀ ਕੀਤੀ ਹੋਣਾ?
ਹਾਂ, ਪੂਰੇ ਮੁਹੱਲੇ ਦੀ 300 ਬੰਦੇ ਦੀ ਰੋਟੀ। ਹਾਂਜੀ, ਹਲਵਾਈ ਲੱਗੇ ਦੇ ਆ, 300 ਬੰਦੇ ਦੀ ਰੋਟੀ। ਤੇ ਸਾਲ ਤੋਂ ਬਾਅਦ ਅਸੀਂ ਉਹ ਵੀ ਵਰੀਨਾ ਜੋ ਵੀ ਸਾਰਾ ਅਸੀਂ ਕਰਨਾ, ਜਿੰਨੇ ਤੱਕ ਸਾਡੇ ਸਾਹ ਚੱਲਣਗੇ ਨਾ, ਸਾਡੇ ਦਿਲ ਚੋਂ ਨਹੀਂ ਨਿਕਲ ਸਕਦੇ।